ਮੈਂ ਆਪ ਨੂੰ ਫਿਰ ਬੇਨਤੀ ਕਰਾਂ, ਤੀਸਰੇ ਪਾਤਸ਼ਾਹ ਜੀ ਦੀ 17 ਰਾਗਾਂ 'ਚ ਬਾਣੀ ਹੈ, ਮਹੱਲਾ ਤੀਜਾ ਆਏਗਾ, ਪਰ ਕਿਤੇ ਵੀ ਗੁਰੂ ਅਮਰਦਾਸ ਨੇ ਆਪਣਾ ਨਾਮ ਨਹੀਂ ਵਰਤਿਆ। ਮੈਂ ਪਿਛਲੇ ਦਿਨੀ ਫਰਿੱਜ ਨੂੰ ਕਿਹਾ ਕਿ ਆਨੰਦ ਸਾਹਿਬ ਵਿੱਚ ਅਸੀਂ 40 ਪੌੜੀਆਂ ਪੜ੍ਹਨੇ ਆ, ਨਾਨਕ ਸ਼ਬਦ ਮਿਲੇਗਾ ਪਰ ਕਿਤੇ ਵੀ ਅਮਰਦਾਸ ਲਫ਼ਜ਼ ਨਹੀਂ ਮਿਲੇਗਾ। ਗੁਰੂ ਰਾਮਦਾਸ ਦੀ ਬਾਣੀ 30 ਰਾਗਾਂ ਵਿੱਚ ਹੈ, ਕਿਸੇ ਵੀ ਤੁਕ ਵਿੱਚ ਰਾਮਦਾਸ ਸਤਿਗੁਰਾਂ ਨੇ ਆਪਣਾ ਨਾਮ ਉਸ ਮਹੱਲੇ ਦਾ ਨਹੀਂ ਵਰਤਿਆ। ਮਹੱਲਾ ਚੌਥਾ ਹੈ ਪਰ ਉਹਨਾਂ ਨੇ ਸ਼ਬਦ ਨਾਨਕ ਹੀ ਵਰਤਿਆ ਹੈ। ਇਸੇ ਤਰ੍ਹਾਂ ਗੁਰੂ ਅਰਜਨ ਦੇਵ ਮਹੱਲਾ ਪੰਜਵਾਂ ਹੈ, ਪਰ ਸ਼ਬਦਾਂ ਵਿੱਚ ਨਾਮ ਨਾਨਕ ਵਰਤਿਆ। ਗੁਰੂ ਤੇਗ ਬਹਾਦਰ ਸਾਹਿਬ ਮਹੱਲਾ ਨੌਵਾਂ ਨੇ, ਪਰ ਉਹਨਾਂ ਨੇ ਸਾਰੀ ਬਾਣੀ 'ਚ ਕਿਤੇ ਵੀ ਆਪਣਾ ਨਾਮ ਤੇਗ ਬਹਾਦਰ ਨਹੀਂ ਵਰਤਿਆ। ਇਹ ਇਸ ਗੱਲ ਦੀ ਸੂਚਨਾ ਦਿੰਦਾ ਭਾਈ ਸਿੱਖੋ ਕਿ ਸਰੀਰ ਬਦਲਦੇ ਪਏ ਨੇ, ਪਹਿਲੇ ਤੋਂ ਦੂਜਾ, ਦੂਜੇ ਤੋਂ ਤੀਜਾ, ਤੀਜੇ ਤੋਂ ਚੌਥਾ, ਪਰ ਜਿਹੜੀ ਹਰੀ ਪ੍ਰਮਾਤਮਾ ਦੀ ਸਾਕਾਰ ਜੋਤ ਹੈ ਗੁਰੂ ਨਾਨਕ ਸਾਹਿਬ, ਉਹ ਸਾਰਿਆਂ ਸਰੀਰਾਂ ਦੇ ਵਿੱਚ ਜੋਤ ਇੱਕ ਹੀ ਵਰਤਦੀ ਪਈ ਹੈ। ਮਹੱਲਾ ਪਹਿਲਾ, ਦੂਜਾ, ਤੀਜਾ, ਚੌਥਾ ਹੈ, ਪਰ ਜੋਤ ਦੂਜੀ ਨਹੀਂ। ਚਲੋ ਭਾਵੇਂ ਅਸੀਂ katha ਕਰਦੇ ਕਹਿ ਦਿੰਦੇ ਹਾਂ ਕਿ ਗੁਰੂ ਨਾਨਕ ਸਾਹਿਬ ਦੀ ਪੰਜਵੀਂ ਜੋਤ ਨੇ। ਗੁਰਮੁਖੋ, ਸਰੀਰ ਪੰਜਵਾਂ ਹੈ ਪਰ ਜੋਤ ਤਾਂ ਸਿਰਫ ਇੱਕੋ ਹੈ ਜਿਹੜੀ ਗੁਰੂ ਨਾਨਕ ਸਾਹਿਬ ਹੈ, ਜਿਹਨੂੰ ਭੱਟਾਂ ਨੇ ਆਪਣੀ ਰਚਨਾ ਵਿੱਚ ਕਿਹਾ ਕਿ ਜੋਤ ਰੂਪ ਹਰ ਆਪ ਗੁਰੂ ਨਾਨਕ ਕਹਾਇਓ। ਉਹ ਜੋਤ ਰੂਪ ਜਿਹੜਾ ਸ਼ਬਦ ਹੈ, ਜਿਹਨੂੰ ਗੁਰੂ ਘਰ ਦੇ ਰਬਾਬੀਆਂ ਨੇ ਸ਼ਬਦ ਵਰਤੇ ਕਿ ਜੋਤ ਓਹਾ ਜੁਗਤ ਸਹਿ ਸਹਿ ਕਾਇਆ ਫੇਰ ਪਲਟੀਐ। ਕਾਇਆ ਪਲਟਦੀ ਪਈ ਹੈ, ਜੋਤ ਉਹੀ ਹੈ। ਭਾਈ ਗੁਰਦਾਸ ਸਾਹਿਬ ਨੇ ਇੱਕ ਜਗ੍ਹਾ ਇਸ਼ਾਰਾ ਕੀਤਾ ਹੈ ਕਿ ਅਰਜਨ ਕਾਇਆ ਪਲਟ ਕੇ ਮੂਰਤ ਹਰ ਗੋਬਿੰਦ ਸਵਾਰੀ। ਮੈਂ ਆਪ ਨੂੰ ਬੇਨਤੀ ਕਰਾਂ, ਇਹ ਜੋਤ ਇੱਕੋ ਹੀ ਚੱਲਦੀ ਪਈ ਹੈ। ਨੌਵੇਂ ਸਤਿਗੁਰਾਂ ਦਾ ਇਹ ਸ਼ਬਦ ਹੈ। ਆਪ ਥੋੜੀ ਜਿਹੀ ਤਵੱਜੋ ਦਿਆ ਜੇ ਲਫ਼ਜ਼ਾਂ ਵੱਲ। ਮਹਾਰਾਜ ਕਹਿੰਦੇ ਨੇ, ਹਰ ਜਸ ਰੇ ਮਨਾ ਗਾਏ ਲੈ। ਮੇਰਾ ਮਕਸਦ ਸਿਰਫ ਕੋਈ ਕਾਂਗਰਸ ਪੈਦਾ ਕਰਨਾ ਨਹੀਂ। ਸੱਚੀ ਪਿਛਲੇ ਕਈ ਸਾਲਾਂ ਤੋਂ ਇੱਕੋ ਇੱਛਾ ਹੈ ਕਿ ਜੇ ਸਿੱਖਾਂ ਨੂੰ gurbani ਦੇ ਅਰਥਾਂ ਦੀ ਬੋਧ ਹੋ ਜਾਏਗਾ ਨਾ, ਰਸ ਭਰਨਾ ਤੇ ਰੱਬ ਦਾ ਕੰਮ ਹੈ, ਅੰਦਰ ਟਿਕ ਜਾਣਾ ਉਹਦੀ ਕਿਰਪਾ ਹੈ, ਪਰ ਜੇ ਅੱਖਰਾਂ ਦੇ ਅਰਥ ਜਾਂ ਸ਼ਬਦਾਂ ਦੇ ਅੱਖਰੀ ਅਰਥ ਸਮਝ ਪੈਣ ਲੱਗ ਪੈਣ ਗੁਰਮੁਖੋ, ਫਿਰ gurbani ਪੜ੍ਹਦਿਆਂ ਸਾਡੇ ਅੰਦਰ ਨੂੰ ਟਿਕਾ ਮਿਲਣਾ ਸ਼ੁਰੂ ਹੋ ਜਾਏਗਾ। ਅਰਦਾਸ ਕਰੀਏ, ਕਿਉਂਕਿ ਅਸੀਂ ਬਾਣੀ ਤਾਂ ਪੜ੍ਹ ਰਹੇ ਹਾਂ, ਕੋਈ ਸ਼ੱਕ ਨਹੀਂ, ਬਾਣੀ ਨਾ ਵੀ ਅਰਥ ਸਮਝ ਪੈਂਦੇ ਹੋਣ ਤਾਂ ਵੀ ਅਸਰ ਕਰੇਗੀ, ਪਰ ਇਹਦਾ ਮਤਲਬ ਇਹ ਨਹੀਂ ਸਾਡੇ ਕੋਲ ਵਕਤ ਹੈ, ਸਮਾਂ ਹੈ, ਟਾਈਮ ਹੈ, ਤੇ ਫਿਰ ਸਾਡਾ ਫਰਜ਼ ਬਣਦਾ ਅਸੀਂ ਸ਼ਬਦ ਦੇ ਅਰਥਾਂ ਨੂੰ ਜ਼ਰੂਰ ਵੇਖਣ ਦਾ, ਵਾਚਣ ਦਾ ਯਤਨ ਕਰੀਏ।